ਸਟੇਡੀਅਮ ਦੇ ਕਰਕੇ ਸਟੇਡੀਅਮ ਦੇ।
ਪੰਜਾਬ ਸਰਕਾਰ ਦਾ ਜਿਹੜਾ ਫੋਕਸ ਹੈ ਨੌਜਵਾਨੀ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦਾ, ਨਾਲ ਨਾਲ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਉਸ ਨੂੰ ਵੀ, ਉਹਦਾ ਲੱਕ ਤੋੜਨ ਵਾਸਤੇ ਵੀ ਨੌਜਵਾਨੀ ਨੂੰ ਖੇਡਾਂ ਵੱਲ ਲਿਆਉਣਾ ਬਹੁਤ ਜ਼ਰੂਰੀ ਹੈ। ਸਾਡੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਿਛਲੇ ਜਦੋਂ ਤੋਂ ਹੋਂਦ 'ਚ ਆਈ ਹੈ, ਉਹਨਾਂ ਨੇ ਖੇਡਾਂ ਨੂੰ ਬਹੁਤ ਉਤਸ਼ਾਹਿਤ ਕੀਤਾ ਹੈ ਔਰ ਅੱਜ ਵੀ ਜਿਹੜੀ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਸੀਜ਼ਨ ਚਾਰ ਹੈ, ਇਹਦੀ ਟਾਰਚ ਸੈਰਾਮਨੀ ਜਿਹੜੀ ਸੰਗਰੂਰ ਤੋਂ ਚੱਲੀ ਹੈ, ਅੱਜ ਬਠਿੰਡੇ ਅਸੀਂ ਇਹਨੂੰ ਰਿਸੀਵ ਕੀਤਾ ਹੈ। ਔਰ ਖੇਡ ਸਟੇਡੀਅਮ ਚੋਂ, ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਚੋਂ ਮੇਰੇ ਨਾਲ ਐਸਐਸਪੀ ਮੈਡਮ ਅਮਨੀਤ ਕੌਂਡਲ ਨੇ, ਏਡੀਸੀ ਸਾਹਿਬਾ ਮੈਡਮ ਪੂਨਮ ਸਿੰਘ ਨੇ। ਅਸੀਂ ਹੁਣ ਇੱਥੋਂ ਇਹਨਾਂ ਨੂੰ ਮੁਕਤਸਰ ਇਹਨਾਂ ਨੇ ਜਾਣਾ, ਜਿਹੜੀ ਦੋ ਵਜੇ ਪਹੁੰਚੇਗੀ ਔਰ ਇਹ ਸਾਰੀ ਸੈਰਾਮਨੀ ਜਿਹੜੀ ਟਾਰਚ ਸੈਰਾਮਨੀ ਹੈ, ਹੁਸ਼ਿਆਰਪੁਰ ਜਾ ਕੇ ਖਤਮ ਹੋਣੀ ਹੈ। ਉਨੱਤੀ ਤਰੀਕ ਤੋਂ ਖੇਡਾਂ ਜਿਹੜੀਆਂ ਸਟਾਰਟ ਹੋਣਗੀਆਂ ਔਰ ਸਾਰੇ ਪੰਜਾਬ ਦੇ ਜਿਹੜੇ ਪਾਰਟੀਸਪੈਂਟਸ ਹੈ, ਉਹ ਪੂਰੀ ਤਿਆਰੀ 'ਚ ਲੱਗੇ ਹੋਏ ਹੈ। ਸਾਡੀ ਸਰਕਾਰ ਨੇ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਵੀ ਖਿਡਾਰੀ ਮੈਡਲ ਲੈ ਕੇ ਆਏ, ਉਹਨਾਂ ਨੂੰ ਬਹੁਤ ਜ਼ਿਆਦਾ ਸਨਮਾਨਿਤ ਕੀਤਾ। ਔਰ ਮੁੱਖ ਮੰਤਰੀ ਸਾਹਿਬ ਜਦੋਂ ਇੱਥੇ ਆਏ ਸੀਗੇ, ਜਦੋਂ ਸਟੇਟ ਦੀ ਲਾਸਟ ਸੈਰਾਮਨੀ ਸ਼ਹੀਦ ਭਗਤ ਸਿੰਘ ਸਟੇਡੀਅਮ 'ਚ ਕੀਤੀ, ਇੱਥੇ ਚਾਰ ਕਰੋੜ ਰੁਪਇਆ ਉਹਨਾਂ ਨੇ ਉਹਨਾਂ ਖਿਡਾਰੀਆਂ ਨੂੰ ਦਿੱਤਾ ਸੀ ਜਿਨ੍ਹਾਂ ਨੇ ਅੱਗੇ ਤਿਆਰੀ ਲਈ ਜਾਣਾ ਸੀ। ਉਹਦਾ ਹੀ ਸਿੱਟਾ ਹੈ ਕਿ ਸਾਡੇ ਬਹੁਤ ਖਿਡਾਰੀ ਨੈਸ਼ਨਲ, ਇੰਟਰਨੈਸ਼ਨਲ ਮੈਡਲ ਲੈ ਕੇ ਆਏ ਨੇ। ਮੈਂ ਜਿਹੜੇ ਖਿਡਾਰੀ ਇਸ ਭਾਗ ਲੈ ਰਹੇ ਆ, ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਖੇਡ ਜਿਹੜਾ ਸਪੋਰਟਸ ਅਫਸਰ ਹੈ ਪਰਮਿੰਦਰ ਸਿੰਘ, ਜਿਹੜਾ ਮਿਹਨਤ ਨਾਲ ਕੰਮ ਕਰ ਰਿਹਾ, ਇਹਨਾਂ ਦੀ ਸਾਰੀ ਟੀਮ, ਇਹਨਾਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਠਿੰਡਾ ਖੇਡਾਂ ਦੇ ਵਿੱਚ ਨੰਬਰ ਇੱਕ ਹੋਵੇ। ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਵੱਲੋਂ ਮੋੜ ਕੇ ਖੇਡਾਂ ਵੱਲ ਲਾਈਏ, ਜਿਹਦੇ ਨਾਲ ਸਰੀਰ ਔਰ ਦਿਮਾਗ ਵੀ ਤੰਦਰੁਸਤ ਰਹਿੰਦਾ ਹੈ ਔਰ ਬੱਚਾ ਜਿਹੜੀਆਂ ਗਲਤ ਐਕਟੀਵਿਟੀਜ਼ ਹੈ ਜਾਂ ਉਹਨਾਂ ਲੋਕਾਂ ਦੇ ਸੰਪਰਕ 'ਚ ਨਹੀਂ ਆਉਂਦਾ ਜਿਹੜੇ ਅੱਜ ਸਮਾਜ ਨੂੰ ਬਹੁਤ ਬੁਰੀ ਤਰ੍ਹਾਂ ਘੁਣ ਵਾਂਗ ਚਿੰਬੜੇ ਹੋਏ ਹੈ। ਮੈਂ ਆਸ ਕਰਦਾ ਸਰਕਾਰ ਨਸ਼ੇ ਨੂੰ ਖਤਮ ਕਰਨ ਵਾਸਤੇ, ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ, ਨੌਜਵਾਨੀ ਨੂੰ ਇਸ ਪਾਸੇ ਅੱਗੇ ਵਧਾਉਣ ਲਈ ਜ਼ਰੂਰ ਕਾਮਯਾਬ ਹੋਵੇਗੀ।